ਪਹਿਲਾਂ ਕਿਸਾਨ ਸ਼ਹੀਦ ਕਰਵਾ ਕੇ ਉੱਥੋਂ ਮੁੜੇ। ਕਿੰਨਾ ਕੁ ਚਿਰ ਤੱਕ ਆਪਾਂ ਆਪਣੇ ਕਿਸਾਨੀ ਜਵਾਨੀ
ਦੇਖੋ ਮੀਡੀਆ ਵਾਲਿਓ, ਪੰਜਾਬ ਦਾ ਇਤਿਹਾਸ ਕੁਰਬਾਨੀਆਂ ਦਾ ਇਤਿਹਾਸ ਹੈ।
ਫੇਰ ਲੋੜ ਪਊਗੀ ਦਿੱਲੀ ਜਾਣ ਦੀ?
ਮੈਂ ਜਾਵਾਂ, ਬਾਰਡਰ ਤੋੜਨ ਦੀ ਵੀ ਜਾਚ ਆ ਗਈ ਆ ਨਾ ਵੀ ਅਸੀਂ ਕਿਸ ਤਰ੍ਹਾਂ ਆਉਂਦੇ ਤੇ ਕਿਸ ਤਰ੍ਹਾਂ ਗੁਰਦਾਸਪੁਰੀਆ ਬਾਜ ਆਂਦੇ ਵੀ ਮੋਦੀ, ਤੈਨੂੰ ਪੰਜਾਬੀਆਂ ਦਾ ਪਤਾ ਹੈ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਖੜੇ ਆ ਫਤਿਹਗੜ੍ਹ ਚੂੜੀਆਂ ਦੇ ਵਿੱਚ, ਜਿੱਥੇ ਕਿ ਸੰਯੁਕਤ ਕਿਸਾਨ ਮੋਰਚੇ ਦੀ ਇੱਕ ਕਾਲ ਦੇ ਉੱਤੇ ਅੱਜ ਜਿਹੜੇ ਆ ਸਾਰੇ ਭਾਰਤ ਬੰਦ ਦੇ ਸੱਦੇ ਤੇ ਅੱਜ ਪੰਜਾਬ ਵਿੱਚ ਵੱਖਰੀਆਂ ਵੱਖਰੀਆਂ ਥਾਵਾਂ ਤੇ ਭਾਰਤ ਬੰਦ ਕੀਤਾ ਗਿਆ। ਉੱਥੇ ਹੀ ਅੱਜ ਫਤਿਹਗੜ੍ਹ ਚੂੜੀਆਂ ਦੇ ਵਿੱਚ ਕਿਸਾਨ ਮਜ਼ਦੂਰ ਮੋਰਚੇ ਵੱਲੋਂ ਜਿਹੜਾ ਸਾਂਝੇ ਤੌਰ ਤੇ ਜਿਹੜਾ ਅੱਜ ਪੰਜਾਬ ਬੰਦ ਦੇ ਸੱਦੇ ਤੇ ਅੱਜ ਉਗਰਾਹਾਂ ਜਥੇਬੰਦੀ ਤੇ ਦੂਜੀਆਂ ਜਥੇਬੰਦੀਆਂ ਵੱਲੋਂ ਰਲ ਕੇ ਜਿਹੜਾ ਉਹ ਪੰਜਾਬ ਬੰਦ ਕੀਤਾ ਗਿਆ।
ਅੱਜ ਚਾਹੁੰਦਾ ਹੈ, ਪਰ ਪੰਜਾਬ ਦੀ ਜੰਮੇ ਹੋਏ ਲੋਕ, ਪੰਜਾਬ ਦੀ ਧਰਤੀ ਦਾ ਪਾਣੀ ਪੀਣ ਵਾਲੇ, ਪੰਜਾਬ ਦਾ ਅੰਨ ਖਾਣ ਵਾਲੇ ਲੋਕ, ਇਹ ਮਰਦ ਨੇ, ਦਲੇਰ ਨੇ, ਇਹਨਾਂ 'ਚ ਗੀਧੀ ਬੰਦੇ ਨਹੀਂ ਹਨ। ਇਹ
ਸਰਕਾਰਾਂ ਕਰਦੀਆਂ ਕੀ? ਮੋਟੀ ਛੋਟੀ ਚੱਕ ਦਿਆਂਗੇ, ਮੋਟੀ ਛੋਟੀ ਚੱਕ ਦਿਆਂਗੇ।
ਅੱਜ ਜਿਹੜਾ ਪੰਜਾਬ ਬੰਦ ਦੇ ਸੱਦੇ ਤੇ ਫਤਿਹਗੜ੍ਹ ਚੂੜੀਆਂ ਦੇ ਵਿੱਚ ਉਗਰਾਹਾਂ ਤੇ ਨਾਲ ਸੰਯੁਕਤ ਕਿਸਾਨ ਮੋਰਚੇ ਵੱਲੋਂ ਜੋ ਬੰਦ ਦੀ ਕਾਲ ਤੇ ਅੱਜ ਇਕੱਠ ਹੋਇਆ ਹੈ, ਗੱਲਬਾਤ ਕਰਦੇ ਹਾਂ। ਪ੍ਰਧਾਨ ਸਾਹਿਬ, ਕਿਹੜੀਆਂ ਮੰਗਾਂ ਨੂੰ ਲੈ ਕੇ ਅੱਜ ਤੁਹਾਡਾ ਇੱਥੇ ਇਕੱਠ ਹੋ ਰਿਹਾ?
ਸਾਡਾ ਵੇਖੋ ਜੀ, ਟੋਟਲੀ ਜਿਹੜੀਆਂ ਨਿੱਜੀਕਰਨ ਦੀਆਂ ਨੀਤੀਆਂ ਨੇ, ਉਹ ਰੱਦ ਹੋਣੀਆਂ ਚਾਹੀਦੀਆਂ ਨੇ, ਜਿਹਦੇ ਨਾਲ ਸਾਡੀ ਖੇਤੀ ਵੀ ਤਬਾਹ ਹੋਣੀ ਆ, ਸਾਡਾ ਰੁਜ਼ਗਾਰ ਵੀ ਤਬਾਹ ਹੋਣਾ ਵਾ, ਸਾਡੀ ਜਿਹੜੀ ਮਤਲਬ ਬੱਚੇ ਜਿੰਨੇ ਵੀ ਅਦਾਰਿਆਂ 'ਚ ਕੰਮ ਕਰਦੇ, ਉਹ ਸਾਰਿਆਂ ਨੂੰ ਬਾਹਰ ਕੱਢਣਾ ਇਹਨਾਂ। ਜਿਹੜੀ ਲੋਕ ਮਾਰੂ ਨੀਤੀ ਦਾ ਇਹ ਵਿਰੋਧ ਆ। ਤੇ ਨਾਲ ਹੀ ਜਿਹੜੇ ਸਾਡੇ ਕਿਸਾਨਾਂ ਦੇ ਉੱਤੇ ਲਾਠੀ ਚਾਰਜ ਹੋਇਆ 13 ਤਰੀਕ ਨੂੰ, ਆਪਣੀ ਖੇਤੀ ਨੂੰ ਬਚਾਉਣ ਵਾਸਤੇ, ਉਹਦਾ ਲਾਹੇਵੰਦਾ ਭਾਅ ਲੈਣ ਵਾਸਤੇ, ਜਿਹੜੇ ਇਹਨਾਂ ਸਰਕਾਰਾਂ ਦੀ ਵਜ੍ਹਾ ਕਰਕੇ ਕਰਜ਼ੇ ਚੜ੍ਹੇ ਆ, ਉਹ ਕਰਜ਼ਿਆਂ ਨੂੰ ਮਾਫ ਕਰਾਉਣ ਵਾਸਤੇ, ਜਿਹੜਾ ਬਿਜਲੀ ਐਕਟ 2022 ਆ, ਇਹ ਸਰਕਾਰ ਮੰਨੀ ਸੀ ਕੇਂਦਰ ਦੀ 19 ਦੇ ਵਿੱਚ, ਆਪਣਾ 21 ਦੇ ਵਿੱਚ ਵੀ ਅਸੀਂ ਰੱਦ ਕਰਾਂਗੇ। ਉਹਨਾਂ ਮੰਗਾਂ ਨੂੰ ਲੈ ਕੇ ਸਾਡਾ ਇਹ ਰੋਸ ਆ ਵੀ ਉਹ ਕਿਸਾਨਾਂ ਤੇ ਜਿਹੜਾ ਲਾਠੀ ਚਾਰਜ ਕੀਤਾ ਗਿਆ, ਬਹੁਤ ਮਤਲਬ ਘਿਨਾਉਣੀ ਹਰਕਤ ਕੀਤੀ ਆ।
21 ਦੇ ਵਿੱਚ ਜਿਹੜੀਆਂ ਮੰਗਾਂ ਸੀ, ਕੀ ਗੱਲ ਉਹ ਪੂਰੀਆਂ ਨਹੀਂ ਹੋਈਆਂ? ਕੀ ਕਾਰਨ ਰਹੇ ਵੀ ਉਹ ਕਿਉਂ ਨਹੀਂ ਪੂਰੀਆਂ ਹੋਈਆਂ?
ਅਸਲ ਦੇ ਵਿੱਚ ਜਿਹੜਾ ਇੱਥੇ ਭਾਰਤ ਦੀ ਸਰਕਾਰ ਕਹਿੰਦੀ ਹੈ ਕਿ ਲੋਕਾਂ ਦਾ ਰਾਜ ਆ, ਅਸਲ ਦੇ ਵਿੱਚ ਇਹ ਲੋਕਾਂ ਨੂੰ ਭੁਲੇਖਾ ਪਾਇਆ ਜਾ ਰਿਹਾ ਕਿ ਲੋਕ ਰਾਜ ਨਹੀਂ ਹੈਗਾ। ਇੱਥੇ ਅਡਾਨੀਆਂ ਅੰਬਾਨੀਆਂ ਦਾ ਰਾਜ ਚੱਲ ਰਿਹਾ ਵਾ, ਕਾਰਪੋਰੇਟ ਘਰਾਣਿਆਂ ਦਾ ਰਾਜ ਚੱਲ ਰਿਹਾ। ਲਿਖਤੀ ਸਮਝੌਤਾ ਕਰਕੇ ਉਹ ਮੁੱਕਰੀ ਆ ਸਰਕਾਰ। ਅੱਜ ਵੀ ਜਿਹੜੇ ਸਾਡੇ ਕਿਸਾਨ ਦਰੜੇ ਸੀ ਲਖੀਮਪੁਰ ਖੀਰੀ ਦੇ ਵਿੱਚ, ਸ਼ਰੇਆਮ ਲੋਕਾਂ ਨੂੰ ਪਤਾ, ਤੁਹਾਨੂੰ ਮੀਡੀਆ ਵਾਲਿਆਂ ਨੂੰ ਪਤਾ, ਸਾਰਾ ਤੁਸੀਂ ਉੱਥੇ ਕਵਰ ਕੀਤਾ, ਜਿਹਦੇ ਵਿੱਚ ਸਾਡਾ ਇੱਕ ਮੀਡੀਆ ਵਾਲਾ ਭਰਾ ਵੀ ਜਿਹੜਾ ਉਹ ਸ਼ਹੀਦ ਹੋਇਆ, ਵੀ ਉਹਨਾਂ ਨੂੰ ਅਜੇ ਤੱਕ ਇਨਸਾਫ ਕਿਉਂ ਨਹੀਂ ਦੇ ਰਹੇ? ਸਾਡੀ ਮੰਗ ਹੈ ਕਿ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਓਨਾ ਚਿਰ ਤੱਕ ਇਹ ਮੋਰਚਾ ਜਾਰੀ ਰਹੂਗਾ।
ਪਰ ਜੇ ਅਸੀਂ ਇਨਸਾਫ ਦੀ ਜੰਗ ਵੀ ਲੜਦੇ ਹਾਂ, ਕਿਉਂ ਸਾਰੇ ਇਕੱਠੇ ਹੋ ਕੇ ਕਿਉਂ ਨਹੀਂ ਲੜਦੇ? ਸਾਰੇ ਇਕੱਠੇ ਹੋ ਕੇ ਲੜੀਏ, ਜਿੱਦਾਂ ਉੱਥੇ ਕੁਝ ਜਥੇਬੰਦੀਆਂ ਬੈਠੀਆਂ ਨੇ, ਕੁਝ ਪੰਜਾਬ ਦੇ ਵਿੱਚ ਪੰਜਾਬ ਬੰਦ ਕਰ ਰਹੀਆਂ, ਕੀ ਕਾਰਨ?
ਉਦੋਂ ਜਥੇਬੰਦੀਆਂ ਦੇ ਵੱਖ-ਵੱਖ ਵਿਚਾਰ ਨੇ। ਇਹ ਜਦੋਂ ਆਪਾਂ ਦਿੱਲੀ ਵਾਲਾ ਮੋਰਚਾ ਲੜਿਆ ਸੀ, ਸਾਰੀਆਂ ਜਥੇਬੰਦੀਆਂ ਉਹਦੇ ਵਿੱਚ ਆਈਆਂ ਸੀ। ਉਹ ਸੰਯੁਕਤ ਮੋਰਚੇ ਦੇ ਵਿੱਚੋਂ ਕੁਝ ਜਥੇਬੰਦੀਆਂ ਜਿਹੜੀਆਂ ਆਪਣੇ ਤੌਰ ਤੇ ਉਹ ਲਾਂਭੇ ਹੋਈਆਂ। ਇਸ ਕਰਕੇ ਅਸੀਂ ਮੰਗ ਕਰਦੇ ਹਾਂ ਕਿ ਜਿਹੜਾ ਇਹ ਮਸਲਾ ਇਹ ਇਕੱਠਿਆਂ ਹੋਇਆਂ ਤੋਂ ਬਗੈਰ ਨਹੀਂ ਲੜਿਆ ਜਾਣਾ, ਭਾਵੇਂ ਕੋਈ ਜਿੰਨਾ ਮਰਜ਼ੀ ਕਹਿ ਲੇ ਕਿ ਮੈਂ ਤਕੜਿਆ, ਆਖਰ ਨੂੰ ਲੜਾਈ ਜਿਹੜੀ ਇਕੱਠਿਆਂ ਹੋ ਕੇ ਲੜਨੀ ਪੈਣੀ ਆ। ਉਹਦੇ ਢੰਗ ਤਰੀਕੇ ਵੱਖ-ਵੱਖ ਹੋ ਸਕਦੇ ਆ।
ਕਿਉਂ ਇਦਾਂ ਸਾਡੀ
ਇਕੱਠ ਦੇ ਬਾਰੇ ਵੀ ਅਸੀਂ ਕਹਿਣਾ ਚਾਹੁੰਦੇ ਹਾਂ ਵੀ ਇਕੱਠ ਬਹੁਤਾ ਦੂਰ ਨਹੀਂ ਆ। ਪਿਛਲੇ ਵਾਰੀ ਵੀ ਜਦੋਂ ਅਸੀਂ ਮਤਲਬ ਇੱਕ ਦਿਨ ਜਦੋਂ ਇਕੱਠ ਨਹੀਂ ਸੀ ਹੋਇਆ, ਕੁਝ ਵੱਖਰੇ ਵੱਖਰੇ ਲੜਨ ਲੱਗੇ, ਬਾਅਦ ਚ ਇਕੱਠੇ ਹੋਏ। ਅਸੀਂ ਮਹਿਸੂਸ ਕਰਦੇ ਹਾਂ ਮੰਗਾਂ ਜਾਇਜ਼ ਨੇ ਜਿਹੜੇ ਬੈਠੇ ਨੇ, ਮੰਗਾਂ ਉਹੀ ਨੇ ਜਿਹੜੀਆਂ ਕਿਸਾਨੀ ਦੀਆਂ ਨੇ। ਔਰ ਪਰ ਆਹ ਜਿਹੜਾ ਜ਼ੁਲਮ ਹੋਇਆ, ਇਹ ਬਹੁਤ ਜ਼ਿਆਦਾ, ਅਸੀਂ ਇਹਦੀ ਨਿਖੇਧੀ ਕਰਦੇ ਆ। ਤੇ ਇਹ ਰਵਾਇਤ ਰਹੀ ਆ, ਕਿਸਾਨ ਜਥੇਬੰਦੀਆਂ ਦੀ ਇੱਕ ਰਵਾਇਤ ਰਹੀ ਆ ਕਿ ਜੇ ਕਿਸਾਨ ਜਥੇਬੰਦੀ ਲੜ ਰਹੀ ਆ, ਉਹਦੇ ਤੇ ਸਰਕਾਰ ਜ਼ੁਲਮ ਕਰਦੀ ਆ ਤੇ ਬਾਕੀ ਉਹਦੇ ਮਦਦ ਤੇ ਜਾਂਦੇ ਆ। ਅੱਜ ਸਭ ਦਾ ਸੰਯੁਕਤ ਮੋਰਚੇ ਦਾ ਫੈਸਲਾ ਕਿ ਉਹ ਜ਼ਾਲਮਾਨਾ ਕਾਰਵਾਈ ਦੀ ਨਿਖੇਧੀ ਕਰਦੇ ਆ ਤੇ ਇਹ ਵੀ ਲਾਜ਼ਮੀ ਆ ਵੀ ਅਸੀਂ ਸਮਰਥਨ ਵੀ ਦੇ ਰਹੇ ਆ। ਤੇ ਇਸ ਤੋਂ ਬਾਅਦ 18 ਤਰੀਕ ਨੂੰ ਫਿਰ ਮੀਟਿੰਗ ਆ ਤੇ ਉਹਦੇ ਵਿੱਚ ਫਿਰ ਇਕੱਠ ਦਾ ਰੂਪ।
ਅਸੀਂ 750 ਪਹਿਲਾਂ ਕਿਸਾਨ ਸ਼ਹੀਦ ਕਰਵਾ ਕੇ ਉੱਥੋਂ ਮੁੜੇ। ਮੇਰੇ ਖਿਆਲ ਨਾਲ ਅੱਜ ਫੇਰ ਇੱਕ ਆਪਣੇ ਗੁਰਦਾਸਪੁਰ ਜ਼ਿਲ੍ਹੇ ਦੇ ਇੱਕ ਕਿਸਾਨ ਸ਼ਹੀਦ ਹੋ ਗਏ ਆ। ਕਿੰਨਾ ਕੁ ਚਿਰ ਤੱਕ ਆਪਾਂ ਆਪਣੇ ਕਿਸਾਨੀ ਜਵਾਨੀ ਸ਼ਹੀਦ
ਦੇਖੋ ਮੀਡੀਆ ਵਾਲਿਓ, ਪੰਜਾਬ ਦਾ ਇਤਿਹਾਸ ਕੁਰਬਾਨੀਆਂ ਦਾ ਇਤਿਹਾਸ ਹੈ। ਇਹ ਇੱਕ ਲੜਾਈ 'ਚ ਇੱਕ ਥਾਂ ਸ਼ਹਾਦਤਾਂ ਤੋਂ ਬਾਅਦ ਇਹ ਮੁੱਕ ਨਹੀਂ ਜਾਂਦਾ। ਜ਼ੁਲਮ ਕਰਨ ਵਾਲੇ ਜ਼ੁਲਮ ਕਰਨਾ, ਜਿਹੜਾ ਇਹ ਬੰਦਾ ਰਾਜ ਸੱਤਾ ਤੇ ਬੈਠੇ ਆ ਇਸ ਵੇਲੇ, ਜਿਹੜੀ ਵਿਚਾਰਧਾਰਾ ਬੈਠੀ ਹੋਈ ਆ, ਇਹ ਲੋਕਾਂ ਦੀ ਵਿਚਾਰਧਾਰਾ ਨਹੀਂ, ਇਹ ਲੋਕਾਂ ਨੂੰ ਵੰਡਦੀ ਆ। ਔਰ ਖਾਸ ਤੌਰ ਤੇ ਕਿਸਾਨੀ ਦੀ ਜ਼ਮੀਨ ਖੋਹਣ ਦਾ ਉਹਨਾਂ ਨੇ ਪੱਕਾ ਤਹੱਈਆ ਕੀਤਾ ਹੋਇਆ। ਇਹ ਲੜਾਈ ਚੱਲ ਰਹੀ ਆ।
ਜਿੱਥੋਂ ਤੱਕ ਤੁਸੀਂ ਕਿਹਾ ਕਿ ਸ਼ਹਾਦਤਾਂ 700 ਦੇ ਲਗਭਗ ਹੋਈਆਂ ਨੇ, ਉਹਨਾਂ ਸ਼ਹਾਦਤਾਂ ਨੇ ਰੰਗ ਲਿਆਂਦਾ, ਉਹਨਾਂ ਨੇ ਮੋਦੀ ਨੂੰ ਪਿੱਛੇ ਮੋੜਿਆ। ਦੂਜੇ ਪਾਸੇ 2017 ਤੋਂ ਲੈ ਕੇ 2023 ਤੱਕ 64,000 ਕੁਝ ਕਿਸਾਨਾਂ ਨੇ, ਮਜ਼ਦੂਰਾਂ ਨੇ ਖੁਦਕੁਸ਼ੀਆਂ ਕੀਤੀਆਂ, ਜਿਨ੍ਹਾਂ ਦਾ ਕੋਈ ਨਾਂ ਹੀ ਨਹੀਂ ਹੈਗਾ। ਕੀ ਅਸੀਂ ਖੁਦਕੁਸ਼ੀਆਂ ਕਰਕੇ ਮਰਨਾ ਵਾ? ਉਹ ਕਿੰਨੀ ਵੱਡੀ ਗਿਣਤੀ 6 ਸਾਲਾਂ ਦੇ ਵਿੱਚ ਹੋ ਗਈ ਤੇ ਇਹ 750 ਕਿਸਾਨ ਨੇ ਕਿੰਨਾ ਰੰਗ ਲਿਆਤਾ। ਜਿੱਥੇ ਲਹੂ ਲੋਕਾਂ ਦਾ ਡੁੱਲੂ, ਉੱਥੇ ਤਕਦੀਰ ਲੋਕਾਂ ਦੀ ਬਦਲਦੀ ਆ। ਇਸ ਕਰਕੇ ਅਸੀਂ ਉਹਨਾਂ ਵੀਰਾਂ ਨੂੰ, ਭਰਾਵਾਂ ਨੂੰ ਬੇਨਤੀ ਕਰਦੇ, ਖੁਦਕੁਸ਼ੀਆਂ ਦਾ ਰਾਹ ਛੱਡ ਕੇ ਸੰਘਰਸ਼ਾਂ ਦੇ ਰਾਹ ਪਾਓ।
ਠੀਕ, ਇਹ ਬਹੁਤ ਵਧੀਆ ਗੱਲ ਹੈ ਕਿ ਸਾਡੇ ਜਿਹੜੇ ਕਿਸਾਨ ਭਰਾ ਨੇ ਉਹਨਾਂ ਨੂੰ ਖੁਦਕੁਸ਼ੀਆਂ ਛੱਡ ਕੇ, ਜਿਹੜਾ ਆ ਗੁਲਾਮੀ ਦੀ ਜ਼ਿੰਦਗੀ ਛੱਡ ਕੇ ਜਿਹੜੀ ਆ ਸ਼ਹਾਦਤ ਦਾ ਜਾਣਾ ਚਾਹੀਦਾ।
ਬਿਲਕੁਲ ਜੀ, ਸ਼ਹਾਦਤਾਂ, ਅਸੀਂ ਆਪਣੇ ਗੁਰੂਆਂ ਦਾ ਇਤਿਹਾਸ ਵੇਖ ਲਓ, ਜੇ ਅੱਜ ਉਹਨਾਂ ਸ਼ਹਾਦਤਾਂ ਦਿੱਤੀਆਂ ਨੇ ਤੇ ਅੱਜ ਅਸੀਂ ਮਤਲਬ ਰਾਜ ਕਰ ਰਹੇ ਹਾਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਬੇਨਤੀ ਕਰਦੇ ਹਾਂ ਕਿ ਭਰਾਵੋ, ਖੁਦਕੁਸ਼ੀਆਂ ਦਾ ਕੋਈ ਰਾਹ ਨਹੀਂ ਜੇ ਹੋਣਾ, ਉਹਦੇ ਨਾਲ ਸਗੋਂ ਬਿਪਤਾ ਪੈਣੀ ਆ। ਆਪਾਂ ਜੇ ਮੋਰਚਿਆਂ ਦੇ ਵਿੱਚ ਆਈਏ ਤੇ ਆਪਣੀਆਂ ਮੰਗਾਂ ਜਿਹੜੀਆਂ ਹਰ ਹਾਲਤ 'ਚ ਸਰਕਾਰ ਨੂੰ ਮਜਬੂਰ ਕਰਕੇ ਮਨਾਈਏ।
ਕਿਰਤੀ ਕਿਸਾਨ ਯੂਨੀਅਨ ਦੇ ਵੀ ਆਗੂ ਨੇ ਸਾਡੇ ਨਾਲ ਮੌਜੂਦ। ਸਰ, ਕਿੱਦਾਂ ਵੇਖਦੇ ਤੁਸੀਂ?
ਅਸੀਂ ਨਾ ਸਾਡੇ ਪਿੱਛੋਂ ਵੱਡ ਵਡੇਰਿਆਂ ਤੋਂ, ਭਗਤ ਸਿੰਘ ਸ਼ਹੀਦ ਤੋਂ ਤੇ ਮਹਾਰਾਜਾ ਰਣਜੀਤ ਸਿੰਘ ਤੋਂ ਲੈ ਕੇ ਤੇ ਹਰੀ ਸਿੰਘ ਨਲੂਏ ਤੋਂ ਲੈ ਕੇ ਇਹ ਕੁਰਬਾਨੀਆਂ ਸ਼ਹੀਦੀਆਂ ਚੱਲਦੀਆਂ ਰਹੀਆਂ ਨੇ। ਅਸੀਂ ਇਹ ਸ਼ਹੀਦੀਆਂ ਦੇ ਜਿਹੜੀਆਂ, ਅਸੀਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਆਂ, ਜਿਨ੍ਹਾਂ ਨੇ ਸ਼ਹੀਦੀਆਂ ਦੇ ਕੁਰਬਾਨੀਆਂ ਕੀਤੀਆਂ ਨੇ। ਅਸੀਂ ਆਹਨੇ ਆਂ ਵੀ ਅਸੀਂ ਸੰਯੁਕਤ ਮੋਰਚੇ ਦੇ ਵਿੱਚ ਸਾਰੇ ਇਕੱਠੇ ਹੋ ਕੇ ਅਸੀਂ ਮੋਦੀ ਕੋਲ ਜਿਹੜੀਆਂ ਮੰਗਾਂ ਨੇ, MSP, ਹੋਰ ਜਿਹੜੇ ਰੇਟ ਨੇ, ਜਿਹੜੇ ਕਰਜ਼ੇ ਮੁਕਤੀ, ਜਿਹੜੇ ਹੋਰ ਕੰਮ ਨੇ, ਅਸੀਂ ਆਹਨੇ ਨੇ ਵੀ ਇਹ ਸਾਰੇ ਸਾਡੇ ਜਿਹੜੀਆਂ ਮੰਗਾਂ ਮਨਜ਼ੂਰ ਕਰੇ, ਮਨਜ਼ੂਰ ਕਰਕੇ ਤੇ ਸਾਡਾ ਜਿਹੜਾ ਆ ਉਹ ਫਰਜ਼ ਅਦਾ ਕਰੇ। ਸਾਡੇ ਨਾਲ ਬਾਰਡਰ ਦੇ ਉੱਤੇ ਟੱਕਰ ਇਦਾਂ ਲਾਈ ਆ ਜਿੱਦਾਂ ਹਿੰਦੁਸਤਾਨ ਤੇ ਪਾਕਿਸਤਾਨ ਦੀ ਟੱਕਰ ਡਈ ਆ। ਅਸੀਂ ਵੇਖੋ ਲੜਨ ਵਾਲੇ ਆ, ਸਾਡੇ ਕੋਲ ਝੰਡੇ ਤੇ ਡੰਡੇ ਨੇ, ਹੋਰ ਸਾਡੇ ਕੋਲ ਕੀ ਆ? ਤੇ ਉਧਰੋਂ ਗੋਲੇ ਚੱਲਣ ਡਏ ਨੇ, ਉਹ ਪਾਸੇ ਨੇ ਆਪਣਾ ਰਫਲਾਂ ਚੱਲਣ ਡਈਆਂ ਨੇ, ਗੋਲੀਆਂ ਵੱਜ ਗਈਆਂ, ਇੱਕ ਪੱਤਰਕਾਰ ਦੇ ਗੋਲੀ ਕੰਨ ਇੱਥੇ ਅੱਖ 'ਚ ਵੱਜੀ ਆ। ਹਾਂਜੀ, ਅਸੀਂ ਆਹਨੇ ਬਹੁਤ ਅਸੀਂ ਨਿਖੇਧੀ ਕਰਨੇ ਆ ਇਹਦੀ, ਮੋਦੀ ਦੀ, ਅਸੀਂ ਆਹਨੇ ਵੀ ਮਾੜੀ ਗੱਲ ਆ। ਹਾਂਜੀ।
ਤੁਸੀਂ ਕਦੋਂ ਜਾ ਰਹੇ ਜੋ ਦਿੱਲੀ ਵੱਲ ਨੂੰ?
ਅਸੀਂ ਬਸ ਤਿਆਰੀ ਆ ਸਾਡੀ ਜੀ, ਆਹ ਮੁੱਕ ਗਿਆ 16 ਦਾ, ਸਾਨੂੰ ਜਦੋਂ ਕਾਲ ਆ ਗਈ ਉਸ ਵੇਲੇ ਚੱਲ ਪਾਂਗੇ। ਹਾਂਜੀ, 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 ਉਸ ਵੇਲੇ ਚੱਲ ਪਾਂਗੇ। ਹਾਂਜੀ, ਹਾਂਜੀ, ਹਾਂਜੀ।
ਮੇਰਾ ਨਾਮ ਰਘਬੀਰ ਸਿੰਘ ਹੈ, ਮੈਂ ਜਮਹੂਰੀ ਕਿਸਾਨ ਸਭਾ ਬੋਲਦਾ। ਸਾਡੀ ਮੀਟਿੰਗ ਹੋ ਚੁੱਕੀ ਆ।
ਹਾਂ, ਬਸ, ਬਸ।
18 ਤਰੀਕ ਨੂੰ ਫਿਰ ਦੁਬਾਰਾ ਮੀਟਿੰਗ ਹੈ। ਪਹਿਲੀ ਮੀਟਿੰਗ 'ਚ ਐਲਾਨ ਕਰਤਾ ਵੀ ਇਹਨਾਂ ਨਾਲ ਜਿਹੜਾ ਜ਼ੁਲਮ ਹੋਇਆ, ਇਹ ਗਲਤ ਆ। ਔਰ ਕੱਲ੍ਹ ਜਿਹੜੇ ਆ ਉਹ ਆਪਣੇ ਮੋਰਚੇ ਜਿਹੜੇ ਆ ਟੋਲ ਪਲਾਜ਼ੇ ਖੁੱਲ੍ਹੇ, ਅੱਜ ਬੰਦ ਆ। ਇਹ ਬੰਦ ਸਾਰੇ ਹਿੰਦੁਸਤਾਨ 'ਚ ਬੰਦ। ਉਹਦੀ ਨਿਖੇਧੀ ਕਰ ਰਹੇ ਆ ਤੇ ਸਾਡਾ ਪੱਖ ਆ ਵੀ ਇਹ ਲਾਜ਼ਮੀ ਤੌਰ ਦੇ ਉੱਪਰ ਕਿਸ ਦਿਨ ਕੀ ਅਗਲਾ ਐਕਸ਼ਨ ਆਉਂਦਾ, ਇਹ ਦੇਖਣ ਦੀ ਗੱਲ ਆ।
ਸਾਡੀਆਂ ਜਥੇਬੰਦੀਆਂ
ਅਸੀਂ ਉਹਨਾਂ ਨੂੰ ਇਕੱਲਿਆਂ ਨਹੀਂ ਛੱਡ ਸਕਦੇ, ਉਹਨਾਂ ਦੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਸਰਕਾਰ ਅੱਗੇ ਬੇਨਤੀ ਕਰਦੇ ਹਾਂ ਕਿ ਜੋ ਕਿਸਾਨਾਂ ਦਾ ਲੋਨ ਜਿਹੜਾ ਉਹ ਮਾਫ ਕੀਤਾ ਜਾਵੇ। ਕੱਚੇ ਕਾਮੇ ਜਿਹੜੇ ਵਾਟਰ ਸਪਲਾਈ ਦੇ, ਬੜੇ ਚਿਰ ਤੋਂ ਵਾਟਰ ਸਪਲਾਈ ਦੇ ਵਿੱਚ ਕੰਮ ਕਰ ਰਹੇ, ਭਾਈ ਘਨੱਈਏ ਵਾਲੀ ਡਿਊਟੀ ਆ ਸਾਡੀ, ਤੇ ਇਹਨਾਂ ਨੂੰ ਪੱਕਿਆਂ ਕੀਤਾ ਜਾਵੇ। ਹੋਰ ਮਜ਼ਦੂਰਾਂ ਦੇ ਹੱਕ ਬਣਦੇ ਮਜ਼ਦੂਰਾਂ ਨੂੰ ਦਿੱਤੇ ਜਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੇ ਆਪਣੇ ਕਿਸਾਨ ਅੱਜ ਟਾਈਮ ਕੱਢ ਕੇ ਇੱਥੇ ਆਏ ਧਰਨੇ ਦੇ ਵਿੱਚ, ਕਿਉਂ ਸਾਨੂੰ ਇਹ ਅੱਗੇ ਮਾਵਾਂ ਦੇ ਪੁੱਤ ਬੜੇ ਸ਼ਹੀਦ ਹੋ ਗਏ ਨੇ। ਇਹ ਮੋਦੀ ਦਾ ਹਰ ਵਾਰੀ ਜਿਹੜਾ ਆ, ਇਹ ਸਾਨੂੰ ਪਿੱਟ ਸਿਆਪਾ ਕਰਨਾ ਪੈਂਦਾ ਆ। ਅੱਜ ਵੀ ਜਿਹੜੇ ਮੇਰੇ ਵੀਰ ਭਰਾ ਆਏ ਟਾਈਮ ਕੱਢ ਕੇ, ਤੇ ਸਾਨੂੰ ਆਉਣਾ ਚਾਹੀਦਾ ਆ, ਸਾਨੂੰ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ। ਜੇ ਕਿਸਾਨ ਨਾ ਰਹੇ, ਕਿਸਾਨੀ ਨਹੀਂ ਰਹੀ, ਤੇ ਦੁਕਾਨਾਂ ਕਿੱਥੋਂ ਚੱਲਣਗੀਆਂ? ਇਹ ਕਰਕੇ ਮੈਂ ਚਾਹੁੰਦਾ, ਪਿੱਛੇ ਵੀ ਮਾਵਾਂ ਦੇ ਪੁੱਤ ਬੜੇ ਸ਼ਹੀਦ ਹੋ ਗਏ ਨੇ, ਬਜ਼ੁਰਗ ਉੱਥੇ ਸ਼ਹੀਦ ਹੋ ਗਏ ਨੇ। ਇਹ ਮੋਦੀ ਕਰਕੇ ਸਭ ਕੁਝ ਹੋਣ ਡਿਆ ਆ। ਇਹ ਜੇ ਮੋਦੀ ਚਾਹਵੇ ਕਿ ਆਪ ਸਾਡੇ ਹੱਕ ਦੇਵੇ, ਸਾਡਾ ਦਿਮਾਗ ਖਰਾਬ ਹੈ, ਅਸੀਂ ਧਰਨਿਆਂ ਤੇ ਬੈਠੀਏ? ਸਾਡਾ ਦਿਮਾਗ ਖਰਾਬ ਹੈ, ਅਸੀਂ ਮਾਵਾਂ ਦੇ ਪੁੱਤ ਸ਼ਹੀਦ ਕਰਾਈਏ? ਸਾਡੇ ਜਿਹੜੇ ਬਜ਼ੁਰਗ ਆ, ਭੁੱਖੇ ਤਿਹਾਏ ਦਿੱਲੀ ਹੁਣ ਵੀ ਧਰਨਿਆਂ 'ਚ ਮੋਰਚੇ ਤੇ ਮੋਰਚਾ ਲਾ ਕੇ ਆਪਣਾ ਸਾਥ ਦੇ ਰਹੇ ਨੇ। ਉਹ ਅਸੀਂ ਵੀ ਦਿੱਲੀ ਜਾਵਾਂਗੇ, ਜਦੋਂ ਸਾਡਾ ਇਹ ਮੀਟਿੰਗ ਹੋ ਗਈ, ਅਸੀਂ ਚਾਲੇ ਪਾ ਦੇਣੇ ਆ। ਕਿਉਂ ਸਾਡੇ ਵਾਸਤੇ ਜਿੱਦਾਂ ਸਾਡੇ ਗੁਰੂਆਂ ਨੇ ਇੰਨੀਆਂ ਕੁਰਬਾਨੀਆਂ ਕੀਤੀਆਂ ਨੇ, ਤੇ ਸਾਨੂੰ ਚਾਹੀਦਾ ਆ ਕਿ ਇਹ ਤੇ ਇਹਨਾਂ ਨੂੰ ਚਾਹੀਦਾ ਮੋਦੀ ਨੂੰ ਸਾਡੇ ਹੱਕ ਦੇਣੇ।
ਕਿ ਸਾਡਾ ਥੋੜ੍ਹੀ ਦਿਮਾਗ ਥੋੜ੍ਹੀ ਖਰਾਬ ਆ। ਅਸੀਂ ਚਾਹੁੰਦੇ ਆ ਕਿ ਇੱਕ ਦੂਜੇ ਦੇ ਕਿਸਾਨਾਂ ਦਾ ਸਾਥ ਦਿਓ, ਭਾਵੇਂ ਕੋਈ ਮਜ਼ਦੂਰ ਆ, ਭਾਵੇਂ ਕੋਈ ਦੁਕਾਨਦਾਰ ਆ, ਕੋਈ ਵੀ ਆ। ਅਸੀਂ ਹਰ ਇੱਕ ਧਰਮ ਦੀ ਜਿਹੜੀ ਆ, ਮਾੜਾ ਨਹੀਂ ਕਿਸੇ ਧਰਮ ਨੂੰ ਕਹਿੰਦੇ, ਚੰਗਾ ਕਹਿੰਦੇ ਆ ਕਿ ਸਾਡੇ ਸਾਰਿਆਂ ਵਾਸਤੇ ਇੱਕ ਆ। ਮੈਂ ਇੰਨੀ ਕੁ ਕਹਿੰਦਾ ਕਿ ਸਾਡਾ ਹੱਕ ਦੇਣ ਤੇ ਸਾਨੂੰ ਵਧੀਆ ਲੱਗੇ ਬਸ।
ਆਲ ਇੰਡੀਆ ਕਿਸਾਨ ਸਭਾ ਦੇ ਮੈਂਬਰ ਸਾਡੇ ਨਾਲ ਨੇ ਕੁਝ। ਜੀ, ਕੀ ਕਹਿਣਾ ਚਾਹੁੰਦੇ ਜੀ ਅੱਜ ਦੇ ਧਰਨੇ ਬਾਰੇ?
ਅੱਜ ਦਾ ਧਰਨਾ ਸਾਡਾ ਸਮੁੱਚੇ ਹਿੰਦੁਸਤਾਨ ਦੇ ਵਿੱਚ ਕਿਰਤੀ ਜਮਾਤ ਨੇ ਭਾਰਤ ਬੰਦ ਕੀਤਾ ਵਾ, ਹੜਤਾਲ ਕੀਤੀ ਆ। ਅਸੀਂ ਕਿਰਤੀ ਜਮਾਤ ਦੇ ਹੱਕ ਵਿੱਚ ਪੇਂਡੂ ਬੰਦ ਕਰਨ ਜਾ ਰਹੇ ਹਾਂ, ਜਿਹੜਾ ਕਿ 100% ਜਿਹੜਾ ਉਹ ਸਫਲ ਹੋਇਆ ਵਾ। ਸਾਡੀਆਂ ਇਹ ਮੰਗਾਂ ਨੇ ਜਿਹੜੀਆਂ ਸੰਯੁਕਤ ਕਿਸਾਨ ਮੋਰਚੇ ਦੀਆਂ ਨੇ ਤੇ ਮਜ਼ਦੂਰ ਜਮਾਤ ਦੀਆਂ ਨੇ। ਜਿਵੇਂ 44 ਕਾਨੂੰਨਾਂ ਉੱਤੇ ਉਹਨਾਂ ਚਾਰ ਕਾਨੂੰਨ ਬਣਾ ਦਿੱਤੇ ਆ, ਮਜ਼ਦੂਰ ਵਿਚਾਰਾ ਕਿੱਧਰ ਜਾਏਗਾ? ਕਿਸਾਨ ਦੀ ਜਿਹੜੀ ਖੇਤੀ ਆ, ਉਹ ਨਸ਼ਟ ਹੋਣ ਵੱਲ ਜਾ ਰਹੀ ਆ, ਉਹਦੇ ਕੋਈ ਭਾਅ ਨਹੀਂ ਦਿੱਤੇ ਜਾ ਰਹੇ, ਉਹਦੇ ਵਾਸਤੇ ਜਿਹੜੀ MSP ਆ, ਉਹ ਲਾਗੂ ਨਹੀਂ ਕੀਤੀ ਜਾ ਰਹੀ। ਕਮਿਸ਼ਨ ਜਿਹੜਾ ਆਪਣਾ ਵਾ, ਉਹਨੂੰ ਨਹੀਂ ਲਾਗੂ ਕੀਤਾ ਜਾ ਰਿਹਾ, ਸਵਾਮੀਨਾਥਨ ਕਮਿਸ਼ਨ ਜਿਹੜਾ, ਉਹਨੂੰ ਨਹੀਂ ਲਾਗੂ ਕੀਤਾ ਜਾ ਰਿਹਾ। ਹੁਣ ਅਸੀਂ ਇਹ ਕਹਿੰਦੇ ਆ ਵੀ ਇਹ ਜਿਹੜਾ ਦੇਸ਼ ਆ, ਸਾਡੀ ਸਮੁੱਚੀ ਜਨਤਾ ਦੀ ਕਿਰਤ ਨਾਲ ਬਣਿਆ ਵਾ ਤੇ ਉਸ ਕਿਰਤ ਵਿੱਚੋਂ ਸਾਨੂੰ ਵੀ ਹਿੱਸਾ ਮਿਲਣਾ ਚਾਹੀਦਾ ਵਾ। ਤੇ ਹਰ ਬਜ਼ੁਰਗ ਜਿਹੜਾ 60 ਸਾਲ ਦਾ ਹੋ ਜਾਂਦਾ ਵਾ, ਉਹਨੂੰ 10 ਸਾਲ ਦੀ ਪੈਨਸ਼ਨ ਲੱਗਣੀ ਚਾਹੀਦੀ ਆ ਤੇ ਸਮੁੱਚੀ ਕਿਸਾਨੀ ਦੇ ਕਰਜ਼ੇ ਮਾਫ ਹੋਣੇ ਚਾਹੀਦੇ ਆ। ਇਸੇ ਤਰ੍ਹਾਂ ਜਿਹੜੇ ਲੋਕਾਂ ਤੇ ਤਸ਼ੱਦਦ ਕਰਦੇ ਆ, ਲਖੀਮਪੁਰ ਖੀਰੀ ਵਾਲੇ ਕੇਸ ਆ, ਉਹਨਾਂ ਦਾ ਹੱਲ ਹੋਣਾ ਚਾਹੀਦਾ ਵਾ। ਤੇ ਜਿਹੜੇ ਮੋਰਚਿਆਂ 'ਚ ਆਪਣੇ ਕਿਸਾਨ ਸ਼ਹੀਦ ਹੋ ਗਏ ਆ, ਉਹਨਾਂ ਦਾ ਵਸੇਬਾ ਹੋਣਾ ਚਾਹੀਦਾ ਵਾ। ਤੇ ਬਾਕੀ ਇਹੋ ਹੀ ਗੱਲਾਂ ਨੇ ਤੇ ਸਰਕਾਰ ਇਹ ਤੇ ਅਮਲ ਕਰੇ।
ਕਿਸਾਨ ਮੌਜੂਦ ਨੇ ਜਿਹੜੇ ਅੰਮ੍ਰਿਤਸਰ ਤੋਂ, ਸੌਰੀ, ਫਤਿਹਗੜ੍ਹ ਚੂੜੀਆਂ ਤੋਂ ਭੱਜ ਕੇ ਦਿੱਲੀ ਤੱਕ ਦਾ ਸਫ਼ਰ ਤੈਅ ਕੀਤਾ ਉਹਨਾਂ ਨੂੰ। ਕੀ ਗੱਲ ਬਾਪੂ ਜੀ, ਫੇਰ ਲੋੜ ਪਊਗੀ ਦਿੱਲੀ ਜਾਣ ਦੀ?
ਮੈਂ ਜਾਵਾਂਗੇ, ਅਸੀਂ ਸਾਰੇ ਪੰਜਾਬ ਭੱਜ ਕੇ ਹੀ ਜਾਵਾਂਗੇ, ਜਿੰਨੇ ਸਾਡੇ ਬੁੱਢੇ ਨੇ, ਜਿੰਨੇ ਮੁੰਡੇ ਨੇ, ਸਾਰੇ ਦੌੜ ਕੇ ਦਿੱਲੀ ਜਾਵਾਂਗੇ। ਸਾਨੂੰ ਹੁਣ ਬਾਰਡਰ ਤੋੜਨ ਦੀ ਵੀ ਜਾਚ ਆ ਗਈ ਆ। ਬਾਰਡਰ ਤੇ ਹੀ ਤੁਰੇ ਜਾਂਦੇ, ਫੜੀ ਜਾਂਦੇ ਆ। ਇਹ ਤੇ ਐਵੇਂ ਅੱਗੇ ਪੱਥਰ ਲਾਈ ਫਿਰਦੇ ਨੇ। ਇਹ ਆਪਣੀ ਕਦੇ ਵੈਲਡਿੰਗ ਕਰਦਾ, ਕਦੇ ਕੁਛ ਕਰਦਾ ਏ। ਮੋਦੀ ਸਰਕਾਰ ਨੂੰ ਤੇ ਅਸੀਂ ਦੱਸਣਾ ਵੀ ਅਸੀਂ ਕਿਸ ਤਰ੍ਹਾਂ ਆਉਣੇ ਤੇ ਕਿਸ ਤਰ੍ਹਾਂ ਅਸੀਂ ਜਾਣਾ। ਸਾਰੀ ਪੰਜਾਬ, ਅਸੀਂ ਜੋ ਦੇਸ਼ ਆ, ਸਾਰਾ ਹੀ ਇੱਕ ਆ। ਜੋ ਮਰਜ਼ੀ ਇਹਦੇ ਦਿਲ ਦੇ ਵਿੱਚ ਆ ਵੀ ਖਣੀ ਮੇਰੇ ਨਾਲ ਵੀ ਹੈ ਨੇ। ਇਹ ਕੋਈ ਪੰਜਾਬੀ ਲਾ ਕੇ ਵੇਖੇ, ਇਹਨੂੰ ਦੋਹਾਂ ਦਿਨਾਂ ਹੀ ਪਤਾ ਲੱਗ ਜੂ, ਆਪਣੇ ਨਾਲ ਲਾਵੇ।
ਪਹਿਲਾਂ ਕਿੰਨੇ ਦਿਨ ਲਾਏ ਸੀ ਦੌੜ?
ਮੈਂ ਨਵਾਂ ਦਿਨਾਂ ਹੀ ਗਿਆ, ਦਿੱਲੀ ਗਿਆ ਹਾਂ। ਗੁਰਦਾਸਪੁਰੀਆ ਬਾਜ ਆਂਹਦੇ ਆ ਮੈਨੂੰ। ਮੈਂ ਸਾਲ ਟਿੱਕਰੀ ਬਾਰਡਰ ਤੇ ਰਿਹਾ ਹਾਂ। ਹਰਿਆਣੇ ਦਾ ਨਾਕਾ ਮੈਂ ਤੋੜਿਆ ਸੀ ਨਾਲ। ਉਹ ਕੱਥੂ ਨੰਗਲ ਟੋਲ ਪਲਾਜ਼ਾ ਪਹਿਲੇ ਦਿਨ ਮੈਂ ਹਾਂ ਮੱਲਿਆ। ਮੈਂ ਉੱਥੇ ਵੀ 3 ਮਹੀਨੇ ਰਹੇ ਹਾਂ। ਤੇ ਬਾਰਡਰਾਂ ਤੇ ਇਹਨੂੰ ਮੋਦੀ ਨੂੰ ਵੀ ਦੱਸਿਆ ਸੀ ਵੀ ਮੋਦੀ, ਤੈਨੂੰ ਪੰਜਾਬੀਆਂ ਦਾ ਪਤਾ ਹੈ ਵੀ ਇਹ ਕੀ ਕਰਦੇ ਹੁੰਦੇ ਨੇ। ਪੰਜਾਬੀਆਂ ਨੇ ਸਭ ਕੁਝ ਕਰਕੇ ਤੈਨੂੰ ਵਿਖਾਉਣਾ ਹੈ। ਅਜੇ ਤੇਰੇ ਕੋਲ ਕਮਾਂਡ ਭਾਵੇਂ ਚੱਲਦੀ, ਤੂੰ ਕਿੰਨੇ ਫੈਰ ਕੀਤੇ ਆ, ਫੈਰ ਤੇਰੇ ਹੱਥਾਂ ਨਾਲ ਡੱਕੇ ਆ। ਜਿੰਨੀਆਂ ਮਰਜ਼ੀ ਗੋਲੀਆਂ ਚਲਾ ਲਾ, ਗੋਲੀਆਂ ਨਾਲ ਕੰਮ ਨਹੀਂ ਉਹ ਚੱਲਣਾ।
ਇਹ ਤੈਨੂੰ ਮੰਨਣਾ ਪੈਣਾ, ਆਪ ਤੂੰ ਬਾਰਡਰ ਤੇ ਉੱਥੇ ਅੰਦਰ ਵੜ ਕੇ ਲੁਕਿਆ ਆ, ਸਾਡੇ ਨਾਲ ਆਣ ਕੇ ਬਾਹਰ ਗੱਲ ਕਰ, ਅਸੀਂ ਤੇਰੇ ਨਾਲ ਗੱਲ ਕਰੀਏ ਵੀ ਕੀ ਕਰਨਾ ਆ। ਤੂੰ ਉੱਥੇ ਅੰਦਰ ਵੜ ਕੇ ਤੇ ਲੁੱਕ ਕੇ ਉੱਥੋਂ ਸਾਈਨ ਕਰ ਛੱਡਣਾ, ਤੇਰੇ ਸਾਈਨ ਨਹੀਂ ਚੱਲਣੇ। ਇਹ ਸਾਰੀ ਹੁਣ ਦੇਸ਼ ਜਿਹੜਾ ਹੈ, ਅਸੀਂ ਤੁਰ ਕੇ ਜਾਵਾਂਗੇ, ਦੌੜ ਕੇ ਜਾਵਾਂਗੇ, ਮੈਂ ਦੋਹਰੇ ਜਾਵਾਂਗਾ ਦੌੜ ਕੇ। ਮੇਰੀ 76, 77 ਸਾਲ ਉਮਰ ਆ, ਮੈਂ ਦੋਹਰੇ ਫੇਰ ਦੌੜ ਕੇ ਜਾਵਾਂਗਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਮ ਜਸਪਾਲ ਸਿੰਘ, ਜ਼ੋਨ ਬਟਾਲਾ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਸਾਡੇ ਜਿਹੜੇ ਆ ਬਟਾਲਾ ਬਲਾਕ ਤੋਂ ਚਾਰ ਪਿੰਡ ਇੱਥੇ ਪਹੁੰਚੇ ਆ, ਪਿੰਡ ਸ਼ੇਖਪੁਰ, ਪਿੰਡ ਬੱਜੂਮਾਨ, ਪਿੰਡ ਸਰੂਪ ਵਾਲੀ ਤੇ ਪਿੰਡ ਬਲਪੁਰੀਆਂ। ਆਪਾਂ ਇਹ ਬਲਾਕ ਚੋਂ ਚਾਰ ਪਿੰਡ ਲੈ ਕੇ ਫਤਿਹਗੜ੍ਹ ਚੂੜੀਆਂ ਪਹੁੰਚੇ ਆ। ਜੋ ਵੀ ਸਾਡੇ ਦਿੱਲੀ ਜਿਹੜੇ ਸ਼ੰਭੂ ਬਾਰਡਰ ਤੇ ਭਰਾ ਬੈਠੇ ਨੇ, ਉਹਨਾਂ ਤੇ ਥ੍ਰੈਟ ਕੀਤਾ ਸਰਕਾਰ ਨੇ, ਲੋਕਤੰਤਰ ਦਾ ਘਾਣ ਕੀਤਾ ਵਾ। ਉਹਦੇ ਵਿਰੋਧ ਵਿੱਚ ਫਤਿਹਗੜ੍ਹ ਚੂੜੀਆਂ ਅੱਡਾ, ਜੈਂਤੀਪੁਰ ਤੇ ਹੋਰ ਅੱਡੇ ਸਾਰੇ ਦੁਕਾਨਦਾਰ ਭਰਾਵਾਂ ਨੇ ਆਪਣੀਆਂ ਦੁਕਾਨਾਂ ਬੰਦ ਕਰਕੇ ਤੇ ਇਹਨਾਂ ਦਾ ਜਿਹੜਾ ਵਿਰੋਧ ਕੀਤਾ। ਇਹ ਤਾਨਾਸ਼ਾਹੀ ਸਰਕਾਰ ਜਿਹੜੀ ਆ, ਇਹ ਬੀਜੇਪੀ ਦੀ ਸਰਕਾਰ ਤਾਨਾਸ਼ਾਹੀ ਜਿਹੜੀ ਧੱਕਾ ਕਰ ਰਹੀ ਆ ਕਿਸਾਨਾਂ ਨਾਲ, ਮਜ਼ਦੂਰਾਂ ਨਾਲ, ਦੁਕਾਨਦਾਰਾਂ ਨਾਲ। ਇਹ ਜਿੰਨੇ ਵੀ ਇਹਨਾਂ ਦੇ ਕਾਨੂੰਨ ਬਣਦੇ ਆ ਨਾ, ਇਹ ਲੋਕ ਵਿਰੋਧੀ ਆ, ਲੋਕਾਂ ਦੇ ਹਿੱਤ 'ਚ ਨਹੀਂ ਗੇ। ਇਹ ਲੋਕ ਵਿਰੋਧੀ ਕਾਨੂੰਨ ਜਿਹੜੇ ਆ, ਕਿਸਾਨ ਜਥੇਬੰਦੀਆਂ ਤੇ ਪੰਜਾਬ ਦੀ ਜਨਤਾ ਇਹਨਾਂ ਨੂੰ ਸਮਝ ਚੁੱਕੀ ਆ, ਇਹ ਕੁਛ ਨਹੀਂ ਕਰ ਸਕਦੇ। ਆਪਾਂ ਦਿੱਲੀ ਨੂੰ ਕੂਚ ਕਰਾਂਗੇ, ਜਾਵਾਂਗੇ। ਜੋ ਵੀ ਸਾਡੀ ਸੂਬਾ ਕਮੇਟੀ, ਜੋ ਸਾਡੇ ਆਗੂਆਂ ਦਾ ਆਰਡਰ ਹੋਊਗਾ, ਉਹ ਪਹਿਲੋਂ ਮੰਨਿਆ ਜਾਊਗਾ, ਸਿਰ ਮੱਥੇ ਰੱਖ ਕੇ ਆਪਾਂ ਦਿੱਲੀ ਨੂੰ ਵੀ ਕੂਚ ਕਰਾਂਗੇ, ਜੋ ਵੀ ਸਾਡੀ ਸੂਬਾ ਕਮੇਟੀ ਕਰੂਗੀ। ਠੀਕ ਹੈ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪੰਜਾਬ ਸਰਕਾਰ ਦੇ ਨੁਮਾਇੰਦੇ ਵੀ ਸਾਡੇ ਕੋਲ ਮੌਜੂਦ ਨੇ। ਭਾਈ, ਕੀ ਗੱਲਾਂ ਸਰਕਾਰ ਦਾ, ਦੋ ਵਾਰੀ, ਤਿੰਨ ਮੀਟਿੰਗਾਂ ਜਿਹੜੀਆਂ ਸਰਕਾਰ ਨੇ ਸੇ ਕਰਵਾਈਆਂ ਨੇ, ਕੀ ਉਹਦੇ ਚੋਂ ਨਿਕਲ ਕੇ ਆਇਆ ਬਾਹਰ?
ਦੇਖੋ ਜੀ, ਮੈਂ ਇੱਕ ਗੱਲ ਸਪਸ਼ਟ ਕਹਿਣਾ ਚਾਹੁੰਦਾ ਕਿ ਸਾਡੀ ਪਾਰਟੀ ਜਿਹੜੀ ਕਿਸਾਨਾਂ ਦੇ ਵਿੱਚੋਂ ਨਿਕਲੀ ਹੈ ਤੇ ਕਿਸਾਨਾਂ ਦਾ ਪੂਰਾ ਸਮਰਥਨ ਹੋਏਗਾ। ਅੱਜ ਭਗਵੰਤ ਮਾਨ ਸਰਕਾਰ ਵੱਲੋਂ ਵੀ ਪੂਰਾ ਸਮਰਥਨ ਹੈ ਕਿਸਾਨਾਂ ਨੂੰ। ਉਹਨਾਂ ਨਾਲ ਪਹਿਲਾਂ ਹੀ ਸੈਂਟਰ ਸਰਕਾਰ ਵੱਲੋਂ ਉਹਨਾਂ ਨੂੰ ਕਿਹਾ ਗਿਆ ਸੀ ਕਿ ਇਹਨਾਂ ਨਾਲ ਮੀਟਿੰਗਾਂ ਕੀਤੀਆਂ ਜਾਣ, ਜਿਨ੍ਹਾਂ ਨੇ ਇਹਨਾਂ ਦੇ ਮਸਲੇ ਨੇ ਜਿਹੜੇ ਉਹ ਸਪਸ਼ਟ ਤੌਰ ਤੇ ਉੱਤੇ ਇੱਕ ਟੇਬਲ ਦੇ ਉੱਤੇ ਹੱਲ ਕੀਤੇ ਜਾਣ। ਸਰਕਾਰਾਂ ਹੁੰਦੀਆਂ ਹੀ ਇੱਕ ਟੇਬਲ ਦੇ ਉੱਤੇ ਹੱਲ ਕਰਨ ਵਾਸਤੇ, ਲੇਕਿਨ ਫਿਰ ਵੀ ਜੇਕਰ ਉਹ ਆਪਣਾ ਅੜਿੰਗ ਸੁਭਾਅ ਦੇ ਸਿਰ ਦੇ ਉੱਤੇ ਜੇ ਸੈਂਟਰ ਸਰਕਾਰ ਕਹਿੰਦੀ ਹੈ ਕਿ ਅਸੀਂ ਧੱਕੇ ਦੇ ਨਾਲ ਆਪਾਂ ਜਿਹੜਾ ਇਹ ਮਸਲੇ ਆਪਾਂ ਉਂਝ ਦੇ ਉਂਝ ਹੀ ਰਹਿਣ ਦਾਂਗੇ, ਤੇ ਕਦੀ ਨਹੀਂ ਹੋ ਸਕਦਾ। ਆਪਾਂ ਪੂਰਾ ਸਮਰਥਨ ਹੈ ਸਾਡੀਆਂ ਪੂਰਾ ਕਿਸਾਨ ਯੂਨੀਅਨ ਨੂੰ। ਅਸੀਂ ਪੂਰਾ ਜਿਹੜਾ ਹੈਗਾ ਫਤਿਹਗੜ੍ਹ ਚੂੜੀਆਂ ਦੇ ਇੱਕ ਸ਼ਹਿਰੀ ਖੇਤਰ ਦੇ ਹੋਣ ਦੇ ਨਾਤੇ ਮੈਂ ਆਪਾਂ ਕਿਸਾਨ ਯੂਨੀਅਨ, ਆਪਣੇ ਜਿਹੜੀਆਂ ਵੀ ਦੁਕਾਨਦਾਰ ਯੂਨੀਅਨ ਨੂੰ ਵੀ ਆਪਾਂ ਆਖਿਆ ਕਿ ਇਸ ਵਾਰੀ ਆਪਾਂ ਕਿਸਾਨਾਂ ਦੀਆਂ ਜਿਹੜੇ ਧਰਨੇ ਦੇ ਵਿੱਚ ਸ਼ਾਮਲ ਹੋਣਾ। 16 ਤਰੀਕ ਦਾ ਉਹਨਾਂ ਦਾ ਆਹਵਾਨ ਸੀਗਾ ਤੇ ਅਸੀਂ ਆਪਣੀ ਯੂਨੀਅਨ ਨੂੰ ਵੀ ਆਪਣੇ ਤੌਰ ਦੇ ਉੱਤੇ ਕਿਹਾ ਤੇ ਉਹਨਾਂ ਨੇ ਆਪਣਾ ਪੂਰਾ ਸਮਰਥਨ ਦਿੱਤਾ ਵਾ।
ਤੁਹਾਡਾ ਕਿਸਾਨਾਂ ਨੂੰ ਅੱਜ ਫਤਿਹਗੜ੍ਹ ਚੂੜੀਆਂ ਦਾ ਪੂਰਾ ਸਮਰਥਨ ਹੈ?
ਬਿਲਕੁਲ ਜੀ, ਮੇਰੇ ਵੱਲੋਂ ਤੇ ਮੇਰੇ ਸਾਥੀਆਂ ਵੱਲੋਂ, ਫਤਿਹਗੜ੍ਹ ਚੂੜੀਆਂ ਵੱਲੋਂ ਪੂਰਾ ਸਮਰਥਨ ਹੈ ਜੀ। ਮੇਰੇ ਕੋਸ਼ਿਸ਼ ਹੋਏਗੀ ਕਿ ਜਿੱਥੇ ਵੀ ਸਾਨੂੰ ਲੋੜ ਪਏਗੀ, ਆਪਾਂ ਹਾਜ਼ਰ ਹੋਵਾਂਗੇ।
ਠੀਕ ਹੈ ਜੀ, ਇਹ ਸਰਕਾਰ ਦੇ ਨੁਮਾਇੰਦੇ ਸੀ ਜਿਨ੍ਹਾਂ ਨੇ ਦੱਸਿਆ ਕਿ ਜਿੱਥੇ ਕਿਸਾਨ ਆਗੂਆਂ ਨੂੰ ਬੰਦ ਕਰਨ ਦਾ ਆਖਿਆ, ਉਹਦਾ ਪੰਜਾਬ ਸਰਕਾਰ ਵੱਲੋਂ ਵੀ ਜਿਹੜੇ ਨੁਮਾਇੰਦੇ ਜਿਹੜੇ ਪਹੁੰਚੇ ਨੇ, ਉਹਨਾਂ ਵੀ ਇਸ ਚੀਜ਼ ਦਾ, ਸੈਨਿਕ ਕਮੇਟੀ ਜੋ ਅੱਜ ਬੰਦ ਦੀ ਕਾਲ ਉੱਤੇ ਆਪਣਾ ਸਮਰਥਨ ਕਰਨ ਫਤਿਹਗੜ੍ਹ ਚੂੜੀਆਂ ਪਹੁੰਚੀ, ਗੱਲਬਾਤ ਕਰਦੇ ਹਾਂ ਕਿ ਇਹਨਾਂ ਦੀਆਂ ਕਿਹੜੀਆਂ-ਕਿਹੜੀਆਂ ਮੰਗਾਂ ਜਿਹੜੀਆਂ ਸੰਯੁਕਤ ਮੋਰਚੇ ਦੇ ਵਿੱਚ ਚੱਲ ਰਹੀਆਂ ਨੇ। ਭਾਜੀ, ਆਪਣਾ ਕੀ ਨਾਮ ਆ ਆਪਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਗੁਰਬਾਜ ਸਿੰਘ ਹੈ ਜੀ। ਜੀ। ਸਾਬਕਾ ਸੈਨਿਕ ਕਮੇਟੀ ਹੈ ਸਾਡੀ ਪੰਜਾਬ ਦੀ ਜੀ।
ਤੁਸੀਂ ਅੱਜ ਪੰਜਾਬ ਦੇ ਕਿਸਾਨਾਂ ਨੂੰ ਸਮਰਥਨ ਦੇਣ ਆਏ ਹੋਏ ਹੋ?
ਹਾਂਜੀ, ਪੰਜਾਬ ਦੇ ਕਿਸਾਨਾਂ ਨਾਲ ਜੋ ਧੱਕਾ ਹੋ ਰਿਹਾ ਵਾ ਕਿਸਾਨੀ ਜਵਾਨੀ ਦੇ ਨਾਲ, ਉਹਦੇ ਸਮਰਥਨ ਵਾਸਤੇ ਅੱਜ ਅਸੀਂ ਪੂਰੀ ਟੀਮ ਲੈ ਕੇ ਇੱਥੇ ਪਹੁੰਚੇ ਹਾਂ ਔਰ ਨਾਲੇ ਸਾਡੇ ਜ਼ਿਲ੍ਹਾ ਪ੍ਰਧਾਨ ਆਏ ਨੇ, ਸਾਡੇ ਮਤਲਬ ਪੰਜਾਬ ਪ੍ਰਧਾਨ ਜਿਹੜੇ ਨੇ ਉਹ ਗੁਰਦਾਸਪੁਰ ਨੇ, ਆਪਣੇ ਸਮਰਥਨ ਦੇ ਰਹੇ ਕਿਸਾਨਾਂ ਨੂੰ।
ਪੂਰੇ ਪੰਜਾਬ ਦੇ ਅੰਦਰ ਤੁਹਾਡਾ ਸਮਰਥਨ ਜਿਹੜਾ ਇਹਨਾਂ ਨੂੰ ਮਿਲ ਰਿਹਾ ਹੈ?
ਸਾਡਾ ਪੂਰੇ ਪੰਜਾਬ 'ਚ ਨਹੀਂ, ਸਾਡਾ ਪੂਰੇ ਇੰਡੀਆ 'ਚ ਸਰ। ਸਾਡੇ ਕੁਝ ਬੰਦੇ ਜਿਹੜੇ ਨੇ ਸਾਡੀ ਟੀਮ ਦੇ, ਉਹ ਦਿੱਲੀ ਪਹੁੰਚ ਗਏ ਨੇ ਮੋਰਚੇ ਦੇ ਵਿੱਚ। ਪਰ ਅਸੀਂ ਇੱਥੇ ਸਾਰੇ ਭਰਾਵਾਂ ਨੂੰ ਅਪੀਲ ਕਰਨਾ ਚਾਹੁੰਦੇ ਹਾਂ ਜਿਹੜੇ ਘਰਾਂ 'ਚ ਵੀ ਬੈਠੇ ਆ ਵੀ ਅੱਜ ਜੇ ਕਿਸਾਨੀ ਰਹੇਗੀ, ਜਵਾਨੀ ਰਹੇਗੀ, ਦੇਸ਼ ਰਹੇਗਾ, ਫੇਰ ਹੀ ਆਪਾਂ ਮਤਲਬ ਚੱਲ ਸਕਦੇ ਹਾਂ। ਤੇ ਸਾਨੂੰ ਸਭ ਤੋਂ ਪਹਿਲੋਂ ਮਤਲਬ ਵੱਧ ਚੜ੍ਹ ਕੇ ਕਿਸਾਨਾਂ ਦੇ ਨਾਲ ਖਲੋਣਾ ਚਾਹੀਦਾ ਵਾ।
ਕਿਉਂ ਇਹ ਅੱਜ ਦਾ ਜਿਹੜਾ ਟਾਈਮ ਆ, ਸਾਡੇ ਸਾਰਿਆਂ ਲਈ ਇੱਕ ਹੋਣ ਦੀ ਬਹੁਤ ਜ਼ਿਆਦਾ ਲੋੜ ਆ।
ਹਾਂਜੀ, ਹਾਂਜੀ, ਹਾਂਜੀ। ਇਹ ਕਿਉਂਕਿ ਇਕੱਲਾ ਮਤਲਬ ਕਿਸਾਨ ਨਹੀਂ ਆ, ਜੇ ਕਿਸਾਨ ਹੀ ਨਾ ਰਹੂਗਾ ਤਾਂ ਜਵਾਨ ਕਿੱਥੇ ਜਾਏਗਾ? ਹੁਣ ਜੋ ਜਵਾਨਾਂ ਦੇ ਨਾਲ ਮੋਦੀ ਸਰਕਾਰ ਧੱਕੇ ਕਰ ਰਹੀ ਹੈ, ਇੱਕ ਸਾਲ ਤੋਂ ਅਸੀਂ ਇੱਥੇ ਦਿੱਲੀ ਬੈਠੇ, ਇੱਕ ਸਾਲ ਤੋਂ ਉੱਪਰ ਹੋ ਗਿਆ ਵਾ, ਤੇ ਜੋ ਕਿਸਾਨਾਂ ਦਾ OROP ਦਾ ਮੁੱਦਾ ਸੀ, ਉਸ ਨੂੰ ਦਬਾਇਆ ਜਾ ਰਿਹਾ ਗੌਰਮੈਂਟ ਵੱਲੋਂ। ਕਿਸਾਨ ਸਰਹੱਦਾਂ ਉੱਤੇ ਦੇਸ਼ ਦੀ ਰਾਖੀ ਕਰਦੇ, ਗੋਲੀਆਂ ਖਾਂਦੇ ਨੇ, ਮਰਦੇ ਨੇ, ਆਪਣੇ ਪਰਿਵਾਰ ਤੋਂ ਦੂਰ ਰਹਿੰਦੇ ਨੇ। ਸੋ ਇਹ ਸਰਕਾਰ ਨੂੰ ਸਾਡੀ ਅਪੀਲ ਨਹੀਂ, ਇੱਕ ਚੇਤਾਵਨੀ ਵੀ ਆ ਵੀ ਤੁਸੀਂ ਜੋ ਜਵਾਨਾਂ ਦਾ, ਕਿਸਾਨਾਂ ਦਾ ਹੱਕ ਬਣਦਾ ਵਾ, ਉਹਨਾਂ ਨੂੰ ਦਿੱਤਾ ਜਾਵੇ। ਕਿਸਾਨ ਕੋਈ ਦਿੱਲੀ ਭੀਖ ਮੰਗਣ ਨਹੀਂ ਗਿਆ, ਉਹ ਆਪਣੇ ਹੱਕਾਂ ਵਾਸਤੇ ਗਿਆ ਵਾ ਤੇ ਉਹਨਾਂ ਦੇ ਹੱਕ ਉਹਨਾਂ ਨੂੰ ਦਿੱਤੇ ਜਾਣ। ਪਰ ਜੋ ਹਰਿਆਣਾ ਗੌਰਮੈਂਟ ਜੋ ਕਰ ਰਹੀ ਆ, ਖੱਟਰ ਸਾਹਿਬ ਨੇ, ਆਪਣੇ ਮੁੱਖ ਮੰਤਰੀ ਜੀ, ਜੋ ਇੱਕ ਪਾਕਿਸਤਾਨ ਦਾ ਬਾਰਡਰ ਬਣਾ ਦਿੱਤਾ ਗਿਆ ਵਾ ਕਿਸਾਨੀ ਨੂੰ, ਇਹ ਇੱਕ ਬਹੁਤ ਹੀ ਮੰਦਭਾਗੀ ਆ ਸਾਰੇ ਦੇਸ਼ ਵਾਸਤੇ। ਸੋ ਸਾਰੇ ਦੇਸ਼ ਨੂੰ ਸਾਡੀ ਸਾਬਕਾ ਸੈਨਿਕਾਂ ਵੱਲੋਂ ਅਪੀਲ ਆ, ਸਾਡੀ ਕਮੇਟੀ ਵੱਲੋਂ, ਵੀ ਵੱਧ ਚੜ੍ਹ ਕੇ ਅੱਜ ਕਿਸਾਨਾਂ ਦਾ ਸਾਥ ਦਈਏ ਔਰ ਆਪਣੇ ਹੱਕਾਂ ਦੀ ਲੜਾਈ ਲੜੀਏ।
ਪਰ ਜਿਹੜੇ ਉੱਥੇ ਗੋਲਾਬਾਰੀ ਕਰ ਰਹੇ, ਉਹ ਵੀ ਜਿਹੜੇ ਅਗਲੇ ਪਾਸੇ ਸੁਰੱਖਿਆ ਬਲ ਨੇ, ਉਹਨਾਂ ਨੂੰ ਵੀ ਕੋਈ ਕਹਿਣਾ ਚਾਹੁੰਦੇ ਜੀ?
ਉਹਨਾਂ ਨੂੰ ਵੀ ਸਾਡੀ ਇਹੋ ਬੇਨਤੀ ਹੈ, ਚਲੋ ਉਹ ਹੁਕਮ ਦੇ ਬੱਧੇ ਨੇ ਸਰ, ਜੋ ਸਰਕਾਰਾਂ ਚਾਹੁੰਦੀਆਂ ਉਹ ਕਰਾਉਂਦੀਆਂ ਨੇ, ਜਿੰਨਾ ਕੁ ਉਹਨਾਂ ਦੇ ਹੱਥਾਂ 'ਚ ਹੁੰਦਾ ਉਹ ਕਰਦੇ ਨੇ। ਪਰ ਜਦੋਂ ਸਰਕਾਰ ਕਰਾਵੇ ਖੁਦ ਤੇ ਉਦੋਂ ਫਿਰ ਉਹਨਾਂ ਨੂੰ ਕਰਨਾ ਪੈਂਦਾ, ਮਜਬੂਰ ਨੇ। ਪਰ ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਵੀ ਵੀਰੋ, ਡਿਊਟੀ ਤੁਸੀਂ ਵੀ ਕਰਨ ਡਏ ਹੋ, ਅਸੀਂ ਵੀ ਕਰਕੇ ਆਏ ਹਾਂ, ਪਰ ਫਿਰ ਵੀ ਤੁਹਾਡੇ ਮਾਂ ਪਿਓ ਇੱਥੇ ਸਾਡੇ ਭੈਣ ਭਰਾ ਬੈਠੇ ਨੇ। ਇਹ ਕੋਈ ਮਤਲਬ ਦੇਸ਼ ਤੇ ਚੜ੍ਹਾਈ ਕਰਕੇ ਨਹੀਂ ਆਏ, ਇਹ ਆਪਣੇ ਹੱਕਾਂ ਲਈ ਤੁਹਾਡੇ ਕੋਲ ਹੱਕ ਮੰਗਣ ਆਏ ਨੇ। ਤੇ ਸੋ ਥੋੜ੍ਹਾ ਜਿੰਨਾ ਹੋ ਸਕੇ ਤੁਸੀਂ ਆਪਣੇ ਭਰਾਵਾਂ ਦਾ ਤੁਸੀਂ ਵੀ ਸਾਥ ਦਿਓ।
ਇਹ ਸਨ ਸਾਬਕਾ ਰੋਸ਼ਨ ਜੋਸਫ ਸਾਡੇ ਨਾਲ ਨੇ। ਰੋਸ਼ਨ ਭਾਜੀ, ਅੱਜ ਦਾ ਫਤਿਹਗੜ੍ਹ ਬੰਦ ਦਾ ਹੁੰਗਾਰਾ ਮਿਲ ਰਿਹਾ ਪੂਰਾ?
ਪੂਰਾ ਹੁੰਗਾਰਾ ਮਿਲ ਰਿਹਾ ਆ। ਉਹਦਾ ਕਾਰਨ ਆ ਕਿ ਜਿਹੜਾ ਕਿਸਾਨ ਅੰਨਦਾਤਾ ਜਿਹੜਾ ਸਾਡਾ ਕਿਹਾ ਜਾਂਦਾ ਆ, ਉਹਦੇ ਦੁੱਖ ਨੂੰ ਵੇਖਦਿਆਂ, ਉਹਦੇ ਦਰਦ ਨੂੰ ਵੇਖਦਿਆਂ ਹਰ ਇਨਸਾਨ ਜਿਹੜਾ, ਚਾਹੇ ਉਹ ਵਪਾਰੀ ਹੈ, ਚਾਹੇ ਉਹ ਨੌਕਰੀ ਪੇਸ਼ੇ ਵਾਲਾ ਹੈ, ਚਾਹੇ ਉਹ ਮਜ਼ਦੂਰ ਆ, ਉਹ ਆਪਣਾ ਦੁੱਖ ਇਸ ਨੂੰ ਸਮਝ ਰਿਹਾ ਹੈ। ਉਹਦਾ ਕਾਰਨ ਇਹ ਆ ਕਿ ਜਦੋਂ ਸਾਨੂੰ ਅੰਨ ਮਿਲੂਗਾ ਤੇ ਅਸੀਂ ਉਹ ਖਾਵਾਂਗੇ, ਤੇ ਕਿਸਾਨ ਅੰਨ ਬੀਜੂਗਾ ਤੇ ਸਾਡੇ ਤੱਕ ਪਹੁੰਚੂਗਾ। ਅੱਜ ਕਿਸਾਨ ਨੂੰ ਜ਼ਰੂਰਤ ਆ ਕਿ ਉਹਨੂੰ ਘੱਟੋ ਘੱਟ ਉਹਦੀ MSP ਜਿਹੜੀ ਆ ਉਹ ਮਿਲਣੀ ਚਾਹੀਦੀ ਆ, ਔਰ ਅਸੀਂ ਸਾਰੇ ਇਸ ਦੇ ਸਮਰਥਨ ਵਿੱਚ ਖੜ੍ਹੇ ਹਾਂ। ਔਰ ਅੱਜ ਦਾ ਜਿਹੜਾ ਫਤਿਹਗੜ੍ਹ ਬੰਦ ਆ, ਪੂਰਾ ਹਿੰਦੁਸਤਾਨ ਹੀ ਬੰਦ ਦਾ ਹੁੰਗਾਰਾ ਬਹੁਤ ਵਧੀਆ ਮਿਲਿਆ। ਕਾਰਨ ਇਹੀ ਆ ਕਿ ਹਰ ਇਨਸਾਨ ਚਾਹੁੰਦਾ ਹੈ ਕਿ ਕਿਸਾਨ ਦੀ ਜਿਹੜੀ ਆ ਬਣਦਾ ਹੱਕ ਜਿਹੜਾ ਹੈ ਉਸ ਨੂੰ ਮਿਲਣਾ ਚਾਹੀਦਾ ਹੈ, ਔਰ ਭਾਰਤ ਸਰਕਾਰ ਨੂੰ ਔਰ ਬਾਕੀ ਸਾਰੀਆਂ ਸਰਕਾਰਾਂ ਨੂੰ ਇਹ 'ਤੇ ਗੌਰ ਕਰਨਾ ਚਾਹੀਦਾ ਹੈ। ਜੇ ਸਾਡਾ ਅੰਨਦਾਤਾ ਮਜ਼ਬੂਤ ਹੈ ਤੇ ਸਾਡਾ ਭਾਰਤ ਮਜ਼ਬੂਤ ਹੈ।
ਲੱਗਦਾ ਕਿਤੇ ਨਾ ਕਿਤੇ ਸਰਕਾਰ ਨੂੰ ਕਿਸਾਨਾਂ ਦੀ ਗੱਲ ਮੰਨ ਲੈਣੀ ਚਾਹੀਦੀ ਹੈ।
ਬਿਲਕੁਲ ਮੰਨਣੀ ਚਾਹੀਦੀ ਆ। ਮੈਂ ਫਿਰ ਬੇਨਤੀ ਕਰਦਾ ਹਾਂ ਕਿ ਜੇ ਅੰਨਦਾਤਾ ਸਾਡਾ ਜਿਹੜਾ ਹੈ, ਦੇਸ਼ ਦਾ ਅੰਨਦਾਤਾ ਮਜ਼ਬੂਤ ਆ, ਤਾਂ ਅਸੀਂ ਸਾਰੇ ਮਜ਼ਬੂਤ ਆ, ਕਿਉਂਕਿ ਫੀਡਿੰਗ ਸਾਨੂੰ ਉੱਥੋਂ ਹੋਣੀ ਹੈ। ਜੇ ਸਾਨੂੰ ਉੱਥੋਂ ਰਾਸ਼ਨ ਮਿਲੂਗਾ, ਅੰਨ ਮਿਲੂਗਾ, ਤੇ ਸਾਡੇ ਬੱਚੇ, ਸਾਡੇ ਬਜ਼ੁਰਗ, ਸਾਡੇ ਨੌਜਵਾਨ ਤਗੜੇ ਹੋਣਗੇ। ਜੇ ਸਾਡਾ ਨੌਜਵਾਨ ਤਗੜਾ ਹੈ ਤੇ ਸਾਡਾ ਦੇਸ਼ ਤਗੜਾ ਹੈ। ਤੇ ਅੱਜ ਜ਼ਰੂਰਤ ਆ ਆਪਣੇ ਨੌਜਵਾਨ ਨੂੰ ਤੇਜ਼ ਕਰਨ ਦੀ। ਤਾਂ ਹੀ ਹਮੇਸ਼ਾ ਇਹ ਨਾਅਰਾ ਦਿੱਤਾ ਜਾਂਦਾ ਹੈ, ਜੈ ਜਵਾਨ ਜੈ ਕਿਸਾਨ। ਸਾਡੇ ਬਾਰਡਰਾਂ ਤੇ ਸਾਡੇ ਜਵਾਨ ਸਾਡੀ ਰਾਖੀ ਕਰ ਰਹੇ ਤੇ ਕਿਸਾਨ ਸਾਡੇ ਦੇਸ਼ ਦੀ ਰਾਖੀ ਕਰ ਰਹੇ, ਜਿਹੜੇ ਫੀਡਿੰਗ ਕਰ ਰਹੇ ਨੇ, ਅੰਨ ਦੇ ਰਹੇ ਨੇ। ਇਸ ਕਰਕੇ ਸਰਕਾਰਾਂ ਨੂੰ ਤੁਰੰਤ ਮੰਗਾਂ ਜਿਹੜੀਆਂ ਮੰਨ ਲੈਣੀਆਂ ਜ਼ਰੂਰੀ ਆ, ਔਰ ਜੋ ਵੀ ਤਸ਼ੱਦਦ ਜਿਹੜਾ ਆ ਬਾਰਡਰਾਂ ਤੇ ਕੀਤਾ ਜਾ ਰਿਹਾ ਕਿਸਾਨਾਂ ਦੇ ਉੱਤੇ, ਇਸ ਨੂੰ ਤੁਰੰਤ ਬੰਦ ਕਰਨਾ ਚਾਹੀਦਾ।
ਕ੍ਰਿਸਚਨ ਫਰੰਟ ਵੱਲੋਂ ਵੀ ਅੱਜ ਫਤਿਹਗੜ੍ਹ ਚੂੜੀਆਂ ਅੰਦਰ ਜਿਹੜਾ ਉਹ ਭਰਵਾਂ ਬੰਦ ਦਾ ਨਾਲ ਮੌਜੂਦ ਨੇ, ਗੱਲ ਕਰਾਂਗੇ। ਅੱਜ ਤੁਸੀਂ ਇੱਥੇ ਕਿਸਾਨਾਂ ਨੂੰ ਸਮਰਥਨ ਦੇਣ ਆਏ ਹੋ, ਕਿਹੜੀ ਚੀਜ਼ ਦਾ ਸਮਰਥਨ ਦਿਓਗੇ ਤੁਸੀਂ?
ਮੈਂ ਸੂਬੇਦਾਰ ਬਲਵਿੰਦਰ ਸਿੰਘ ਭੱਟੀ, ਸਰਬ ਸਾਂਝੀ ਕਮੇਟੀ ਪੰਜਾਬ ਜਨਰਲ ਸਕੱਤਰ, ਔਰ ਇਸ ਦੇ ਨਾਲ ਨਾਲ ਮੈਂ ਇੰਡੀਆ ਟੀਮ ਦੇ ਵਿੱਚ ਵੀ ਸ਼ਮੂਲੀਅਤ ਹਾਂ, ਜਿਹੜੀ ਕਿ ਸਾਡੇ ਸੂਬਾ ਪ੍ਰਧਾਨ ਸਰਦਾਰ ਗੁਰਦੀਪ ਸਿੰਘ ਢਾਂਡਾ ਹੋਣਾਂ ਨੇ, ਇਹਨਾਂ ਦੀ ਅਗਵਾਈ ਹੇਠ ਜਿਹੜੀ ਕਮੇਟੀ ਸਾਡੀ ਬੜੀ ਬੁਲੰਦੀਆਂ ਨੂੰ ਛੂਹ ਰਹੀ ਆ, ਔਰ ਇਹਨਾਂ ਦੇ ਸਦਕਾ ਹੀ ਅੱਜ ਇੰਡੀਆ ਟੀਮ ਦੇ ਵਿੱਚ ਜਿਹੜੀ ਸਾਡੀ ਸ਼ਮੂਲੀਅਤ ਹੋਈ ਆ। ਔਰ ਮੈਂ ਇੰਡੀਆ ਟੀਮ ਦੇ ਵਿੱਚ vice president number 1 FVA, Federal Veterans of Association India, ਉਹਦੇ ਵਿੱਚ ਵੀ ਸਾਡੀ ਜਿਹੜੀ ਕਾਫੀ ਭਾਗੀਦਾਰੀ ਆ। ਔਰ ਇਹ ਜਿਹੜੀ ਸਾਡੀ ਕਾਲ ਸੀਗੀ, ਇਹ ਆਪਣੇ ਦਿੱਲੀ ਤੋਂ ਆਈ ਸੀ। ਉਸ ਕਾਲ ਦੇ ਮੁਤਾਬਕ ਅਸੀਂ 11 ਤੋਂ 18 ਤਰੀਕ ਤੱਕ ਅਸੀਂ ਜਿਹੜੀ ਨਿਆਂ ਯਾਤਰਾ ਕੱਢਣੀ ਸੀ। ਇਹ ਜਿਹੜੀ ਯਾਤਰਾ ਸਾਡੀ OROP ਨੂੰ ਲੈ ਕੇ ਆ, ਔਰ ਤਾਂ ਆਏ ਇਸ ਕਰਕੇ ਆ ਕਿ ਖਾਸ ਕਰਕੇ ਜਿਹੜੀ ਮੋਦੀ ਸਰਕਾਰ ਆ, ਇਹ ਸਾਡੇ ਫੌਜੀਆਂ ਦੇ ਜਿਹੜੇ ਹੱਕ ਕਾਫੀ ਮਾਰ ਕੇ ਬੈਠੀ ਹੋਈ ਆ। ਉਹਨਾਂ ਦੇ ਵਿੱਚ ਖਾਸ ਕਰਕੇ ਸਾਡੇ ਸੀਨੀਅਰ ਅਫਸਰ ਆ, ਉਹਨਾਂ 'ਚ ਜਨਰਲ ਵੀ ਸ਼ਾਮਲ ਆ, ਜਿਨ੍ਹਾਂ ਨੇ ਕਿ ਜਿਹੜਾ 65 ਕਰੋੜ ਰੁਪਈਆ ਮੋਦੀ ਨੇ ਸਾਨੂੰ ਅਲਾਟ ਕੀਤਾ ਸੀ, ਉਹਦੇ ਵਿੱਚੋਂ ਜ਼ਿਆਦਾਤਰ ਸਾਡੇ ਜਿਹੜੇ ਸੀਨੀਅਰ ਅਫਸਰ ਆ, ਉਹ ਆਪਣੇ ਖਾਤਿਆਂ ਵਿੱਚ ਪਾ ਗਏ ਤੇ ਸਾਨੂੰ ਉਹਨਾਂ ਪਿੱਛੇ ਛੱਡ ਦਿੱਤਾ। ਮੇਨ ਮਕਸਦ ਦਾ ਇਹ ਸੀ। ਦੂਸਰਾ, ਅੱਜ ਅਸੀਂ ਕਿਸਾਨਾਂ ਵੀਰਾਂ ਨੂੰ ਵੀ ਹਮਾਇਤ ਦਿੱਤਾ ਆ, ਪੂਰਾ ਸਮਰਥਨ ਦਿੰਦੇ ਆ ਕਿ ਇਹ ਜੋ ਮੋਦੀ ਸਰਕਾਰ ਕਿਸਾਨ ਵੀਰਾਂ ਨਾਲ ਧੱਕਾ ਕਰ ਰਹੀ ਆ, ਇਹ ਕਦੇ ਵੀ ਬਰਦਾਸ਼ਤ ਕਰਨ ਦੇ ਯੋਗ ਨਹੀਂ ਆ, ਕਿਉਂਕਿ ਪੰਜਾਬੀਆਂ ਨੇ ਅੱਜ ਤੱਕ ਹਰ ਇੱਕ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਆਪਣਾ ਯੋਗਦਾਨ ਪਾਇਆ ਆ। ਔਰ ਇਹ ਕੀ ਸਮਝਦੇ ਕਿ ਦਿੱਲੀ ਇਹਨਾਂ ਇਕੱਲਿਆਂ ਦੀ ਆ? ਦਿੱਲੀ ਤੇ ਸਾਨੂੰ ਪਹੁੰਚਣ ਨਹੀਂ ਦਿੱਤੇ ਜਾ ਰਹੇ। ਉਹ ਸਾਡੇ ਕਿਸਾਨ ਵੀਰਾਂ ਤੇ ਇਹਨਾਂ ਨੇ ਗੋਲੀਆਂ ਚਲਾਈਆਂ ਨੇ, ਕਿਸੇ ਦੀ ਅੱਖ ਫੁੰਡੀ ਗਈ ਆ, ਕਿਸੇ ਦਾ ਕੁਛ ਨੁਕਸਾਨ ਹੋਇਆ ਆ। ਇਹ ਕੋਈ ਚੰਗੀ ਗੱਲ ਥੋੜ੍ਹੀ ਆ। ਜੇ ਕੋਈ ਬਾਹਰ ਦੇ ਬੰਦੇ ਨੇ ਜਿਹੜੇ ਇੰਨਾ ਇਹ ਸਾਡੇ ਤੇ ਤਸ਼ੱਦਦ ਕਰ ਰਹੇ ਆ, ਅਸੀਂ ਬਿਲਕੁਲ ਸਹਿਣ ਨਹੀਂ ਕਰਾਂਗੇ। ਕਿਸਾਨ ਵੀਰਾਂ ਨਾਲ ਅਸੀਂ ਬਿਲਕੁਲ ਮੋਢੇ ਨਾਲ ਮੋਢਾ ਜੋੜ ਕੇ ਡਟੇ ਆ ਔਰ ਖੜ੍ਹੇ ਰਵਾਂਗੇ।
ਸ਼ੰਭੂ ਬੈਰੀਅਰ ਤੇ ਵੀ ਜਾਓਗੇ?
ਸ਼ੰਭੂ ਬੈਰੀਅਰ ਤੇ ਸਾਨੂੰ ਜੇ ਟਾਈਮ ਮਿਲਿਆ ਤਾਂ ਜਾਵਾਂਗੇ, ਕਿਉਂਕਿ ਸਾਡੀ ਜਿਹੜੀ ਕਮੇਟੀ ਹੈ, ਸਾਡਾ ਦਿੱਲੀ ਨਾਲ ਸਾਡਾ ਸੰਪਰਕ ਆ। ਦਿੱਲੀ ਅਜੇ ਤੱਕ ਤੇ ਇਹਨਾਂ ਨੇ ਆਪਣੇ ਪਹੁੰਚਣ ਦਾ ਜਿਹੜਾ ਪ੍ਰੋਗਰਾਮ ਘੱਟ ਆ, ਕਿ ਕਿਸਾਨ ਵੀਰਾਂ ਦੇ ਜਥੇਦਾਰ ਜਿਹੜੇ ਉਹਨਾਂ ਦੇ ਲੀਡਰ ਆ, ਉਹਨਾਂ ਨਾਲ ਗੱਲਬਾਤ ਕਰਕੇ ਅਗਲਾ ਪ੍ਰੋਗਰਾਮ ਉਲੀਕ ਲਵਾਂਗੇ।
ਠੀਕ ਹੈ ਜੀ। ਦੇ ਵਿੱਚ ਜਿਹੜਾ ਆ ਸੰਯੁਕਤ ਮੋਰਚੇ ਦੀ ਕਾਲ ਉੱਤੇ ਜਿਹੜੇ ਸਾਬਕਾ ਸੈਨਿਕਾਂ ਨੇ ਸਮਰਥਨ ਦਿੱਤਾ ਹੈ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਾਡੀ ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਪੰਜਾਬ ਵੱਲੋਂ ਸੰਯੁਕਤ ਮੋਰਚਾ ਕਿਸਾਨਾਂ ਨੂੰ ਸਾਡਾ ਪੂਰਾ ਸਮਰਥਨ ਆ। ਜੋ ਵੀ ਅਸੀਂ ਵੀ ਕਿਸਾਨਾਂ ਦੇ ਪੁੱਤਰ ਆ, ਜਵਾਨ ਜਿਹੜੇ ਨੇ ਕਿਸਾਨ ਦੇ ਪੁੱਤਰ ਹੀ ਆ, ਸਾਡਾ ਵੀ ਹੱਕ ਬਣਦਾ ਕਿ ਅਸੀਂ ਇਹਨਾਂ ਦਾ ਸਮਰਥਨ ਕਰੀਏ। ਸਾਡੀ ਕਮੇਟੀ ਵੱਲੋਂ ਇੱਕ ਸੰਯੁਕਤ ਮੋਰਚੇ ਨੂੰ ਪੂਰਾ ਸਮਰਥਨ ਆ। ਇਹਨਾਂ ਦਾ ਅਸੀਂ ਮੋਢੇ ਨਾਲ ਮੋਢਾ ਜੋੜ ਕੇ ਹਰ ਜਗ੍ਹਾ ਖੜਾਂਗੇ ਤੇ ਹਰ ਜਗ੍ਹਾ ਚੱਲਣ ਨੂੰ ਤਿਆਰ ਆ। ਆਉਣ ਵਾਲੇ ਸਮੇਂ 'ਚ ਸਾਡੀ ਕਮੇਟੀ ਵੱਲੋਂ ਦਿੱਲੀ ਦੇ ਪ੍ਰੋਗਰਾਮ ਵੀ ਉਲੀਕੇ ਜਾਣ ਡੇ ਨੇ ਤੇ ਅਸੀਂ ਦਿੱਲੀ ਵੀ ਪਹੁੰਚਾਂਗੇ।
ਧੰਨਵਾਦ। ਮੌਜੂਦ, ਕੀ ਕਹਿਣਾ ਚਾਹੁੰਦੇ ਪ੍ਰਧਾਨ ਸਾਹਿਬ?
ਮੈਂ ਸੂਬੇਦਾਰ ਮਲਕੀਤ ਸਿੰਘ, ਸਾਬਕਾ ਸੈਨਿਕ ਸਰਬ ਸਾਂਝੀ ਕਮੇਟੀ ਦਾ ਗੁਰਦਾਸਪੁਰ ਜ਼ਿਲ੍ਹੇ ਦਾ ਪ੍ਰਧਾਨ ਆ। ਅਸੀਂ ਪਹਿਲਾਂ ਜੈ ਕਿਸਾਨ ਸੀ, ਫੇਰ ਆਪਾਂ ਜਵਾਨ ਬਣੇ, ਕਿਸਾਨਾਂ ਦੇ ਪੁੱਤਰ ਹੀ ਜਵਾਨ ਬਣੇ ਆ। ਜੇ ਅਸੀਂ ਬਾਰਡਰਾਂ ਤੇ ਲੜ ਕੇ ਦੇਸ਼ ਦੀ ਰੱਖਿਆ ਕਰ ਸਕਦੇ ਹਾਂ, ਤੇ ਅਸੀਂ ਕਿਸਾਨਾਂ ਦੇ ਨਾਲ ਮਿਲ ਕੇ, ਕਿਸਾਨਾਂ ਨੂੰ ਸਮਰਥਨ ਦੇ ਕੇ ਉਹਨਾਂ ਦੇ ਹੱਕ ਵਿੱਚ ਹੀ ਲੜ ਸਕਦੇ ਹਾਂ। ਅਸੀਂ ਜੇ ਸਾਨੂੰ ਜ਼ਰੂਰਤ ਪਈ, ਸਾਨੂੰ ਕੋਈ ਇਹੋ ਜਿਹਾ ਮੌਕਾ ਮਿਲਿਆ ਤੇ ਅਸੀਂ ਪੱਕਾ ਸ਼ੰਭੂ ਬਾਰਡਰ ਤੇ ਜਾ ਕੇ ਕਿਸਾਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਖੜਾਂਗੇ, ਉਹਨਾਂ ਦਾ ਸਮਰਥਨ ਕਰਾਂਗੇ। ਜੈ ਜਵਾਨ, ਜੈ ਕਿਸਾਨ, ਜੈ ਜਵਾਨ, ਜੈ ਕਿਸਾਨ।
ਮੈਂ ਜਸਦੀਪ ਢਿੱਲੋਂ, ਮੇਰੇ ਨਾਲ ਕੈਮਰਾਮੈਨ ਸੁਖਬੀਰ ਸਿੱਧੂ, ਫਤਿਹਗੜ੍ਹ ਚੂੜੀਆਂ।